ਫਿਲੌਰ ਦੇ ਨਜ਼ਦੀਕੀ ਪੈਂਦੇ ਪਿੰਡ ਜਗਤਪੁਰਾ ਪੰਜ ਡੇਰੇ ਦੇ ਵਾਰਡ ਨੰਬਰ 1 ਵਿੱਚ ਲਗਾਤਾਰ ਪੈ ਰਹੀ ਬਰਸਾਤ ਕਾਰਨ ਪਿੰਡ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਹੱਲਾ ਵਾਸੀਆਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਬੀਤੀ ਰਾਤ ਬਰਸਾਤ ਦੀ ਵਜ੍ਹਾ ਨਾਲ ਇੱਕ ਘਰ ਡਿੱਗ ਗਿਆ, ਜਿਸ ਨਾਲ ਪਰਿਵਾਰ ਨੂੰ ਵੱਡਾ ਨੁਕਸਾਨ ਝੱਲਣਾ ਪਿਆ। ਇਸ ਘਟਨਾ ਤੋਂ ਬਾਅਦ ਪਿੰਡ ਵਾਸੀ ਇਕੱਠੇ ਹੋ ਕੇ ਪਿੰਡ ਦੇ ਸਰਪੰਚ ਦੇ ਘਰ ਗਏ ਅਤੇ ਉਹਨਾਂ ਤੋਂ ਤਰਪਾਲਾਂ ਦੀ ਮੰਗ ਕੀਤੀ, ਤਾਂ ਜੋ ਜਿਹੜੇ ਘਰਾਂ ਦੇ ਕੋਠੇ ਲੀਕ ਕਰ ਰਹੇ ਹਨ, ਉਹਨਾਂ ਵਿੱਚ ਲੋਕ ਆਪਣੇ ਬੱਚਿਆਂ ਸਮੇਤ ਕੁਝ ਹੱਦ ਤੱਕ ਆਰਾਮ ਨਾਲ ਰਹਿ ਸਕਣ। ਇਸ ਮੌਕੇ ਸਰਪੰਚ ਦੇ ਪਤੀ ਨੇ ਵੀ ਦੱਸਿਆ ਕਿ ਉਹਨਾਂ ਨੇ ਪ੍ਰਸ਼ਾਸਨ ਨੂੰ ਇਸ ਸੰਬੰਧੀ ਕਈ ਵਾਰ ਅਗਾਹ ਕਰ ਦਿੱਤਾ ਹੈ, ਪਰ ਅਫਸੋਸ ਕਿ ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਵੀ ਸਹਿਯੋਗ ਨਹੀਂ ਮਿਲਿਆ। ਉਹਨਾਂ ਨੇ ਅੱਗੇ ਸਮਾਜ ਸੇਵੀ ਸੰਸਥਾਵਾਂ ਅਤੇ ਵੱਡੇ ਦਿਲ ਵਾਲੇ ਲੋਕਾਂ ਨੂੰ ਅਪੀਲ ਕੀਤੀ ਕਿ ਪਿੰਡ ਦੇ ਗਰੀਬ ਲੋਕਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਬਰਸਾਤ ਨੇ ਉਹਨਾਂ ਦੀ ਜ਼ਿੰਦਗੀ ਮੁਸ਼ਕਲਾਂ ਨਾਲ ਭਰ ਦਿੱਤੀ ਹੈ।
ਜੀ, ਮੈਂ ਵਿਜੇ ਕੁਮਾਰ, ਵਾਰਡ ਨੰਬਰ 1 ਤੋਂ। ਮੇਰੀ ਹੈ ਨਾ ਮਾਤਾ ਜੀ ਹੈ ਨਾ ਪੰਚ ਬਣੀ ਆ ਤੇ ਜੀ ਮੁਹੱਲਾ ਵਾਸੀ ਹੈ ਨਾ ਸਾਰੇ ਮੇਰੇ ਕੋਲ ਇਕੱਠੇ ਹੋ ਕੇ ਆਏ। ਕਈਆਂ ਦਾ ਜੀ ਘਰ ਚੋਂਦਾ ਪਿਆ, ਇੱਕ ਦਾ ਜੀ ਘਰ ਡਿੱਗ ਗਿਆ, ਕਈਆਂ ਦੇ ਘਰ ਦੇ ਵਿੱਚ ਜੀ ਪਾਣੀ ਵੜ ਗਿਆ ਤੇ ਉਹ ਆਏ, ਕਹਿੰਦੇ ਜੀ ਅਸੀਂ ਸਰਪੰਚ ਸਾਹਿਬ ਦੇ ਕੋਲ ਜਾਣਾ ਵਾ ਤੇ ਆਨਾ ਕੋਈ ਆਨਾ ਸਾਨੂੰ ਨਿਕਲਣ ਦਾ ਰਾਹ ਹੈ ਨਹੀਂ, ਬਹੁਤ ਗੰਦਗੀ ਪਈ ਹੋਈ ਆ। ਮੈਂ ਜੀ ਮੁਹੱਲਾ ਵਾਸੀਆਂ ਨੂੰ ਇਕੱਠੇ ਕਰਕੇ ਜੀ ਸਰਪੰਚ ਸਾਹਿਬ ਕੋਲ ਆਇਆ। ਸਰਪੰਚ ਸਾਹਿਬ ਨੂੰ ਆਏ, ਅਸੀਂ ਹਨਾ ਮਿੰਨਤਾਂ ਤਰਲਾ ਕੀਤੀ ਕਿ ਸਰਪੰਚ ਸਾਹਿਬ, ਸਾਡਾ ਕੋਈ ਹੱਲ ਕਰੋ, ਜੇਕਰ ਤੁਹਾਡੇ ਕੋਈ ਹਨਾ ਵਾਕਫ ਨੇ, ਸਮਾਜ ਸੇਵੀ ਆ ਕੋਈ, ਸਾਡੀ ਆ ਕੇ ਉੱਥੇ ਮਦਦ ਕਰਨ, ਜਿਹੜੇ ਘਰ ਚੋਂਦੇ ਆ ਉੱਥੇ ਤਰਪਾਲਾਂ ਦਿੱਤੀਆਂ ਜਾਣ। ਸਰਪੰਚ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਸਾਨੂੰ ਇੱਕ ਦੋ ਹਨਾ ਸਮਾਜ ਸੇਵੀ ਆ, ਉਹਨਾਂ ਨੂੰ ਕਿਹਾ ਵਾ ਕੱਲ, ਸ਼ਾਇਦ ਅੱਜ ਵੀ ਆਣਾ ਹੋਣਾ, ਮੈਂ ਕਹੂੰਗਾ ਉਹਨਾਂ ਨੂੰ, ਮੈਸੇਜ ਲਾਊਂਗਾ। ਉੱਦਾਂ ਵੀ ਆਣਾ ਸਾਡੇ ਐਸਡੀਐਮ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਤਰਪਾਲਾਂ ਦੇਣ ਦਾ 11-12 ਵਜੇ ਦਾ ਨਾ ਉਹਨਾਂ ਨੇ ਵਾਅਦਾ ਕੀਤਾ ਵਾ ਕਿ ਤਰਪਾਲਾਂ ਆ ਜਾਣਗੀਆਂ। ਸਰਪੰਚ ਸਾਹਿਬ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਹਾਂ ਵੀ ਵਿਜੇ, ਜੇਕਰ ਹਨਾ ਤੁਹਾਡੇ ਤਰਪਾਲਾਂ ਆ ਜਾਂਦੀਆਂ, ਮੈਂ ਤੁਹਾਨੂੰ ਦਊਂਗਾ, ਤੁਸੀਂ ਜਿਹੜੇ ਜ਼ਰੂਰਤਮੰਦ ਹੋਊਗੇ ਤੁਸੀਂ ਤਰਪਾਲਾਂ ਵੰਡ ਦਿਓ। ਫਿਰ ਵੀ ਮੈਂ ਵੀ ਆਨਾ ਇੱਕ ਆਨਾ ਸਰਕਾਰ ਨੂੰ ਵੀ, ਆਪਣੇ ਪ੍ਰੇਮ ਸਰ ਹੈਗੇ ਹਲਕਾ ਇੰਚਾਰਜ ਪ੍ਰਿੰਸੀਪਲ, ਮੈਂ ਉਹਨਾਂ ਅੱਗੇ ਵੀ ਆਨਾ ਬੇਨਤੀ ਕਰਦਾ ਵਾਂ ਕਿ ਸਰ, ਇੱਕ ਵਾਰੀ ਆਓ ਤੁਸੀਂ ਸਾਡੇ ਮਹੱਲੇ ਨਿਵਾਸੀ ਦੇ ਗੇੜਾ ਮਾਰੋ, ਉਹਨਾਂ ਦਾ ਹਾਲ ਚਾਲ ਪੁੱਛੋ, ਬਹੁਤ ਜ਼ਿਆਦਾ ਔਖੇ ਨੇ, ਬਹੁਤ ਜ਼ਿਆਦਾ ਪਰੇਸ਼ਾਨ ਆ, ਉਹਨਾਂ ਨੂੰ ਜੋ ਜ਼ਰੂਰਤ ਹੈਗੀ ਆ ਉਹਨਾਂ ਨੂੰ ਦਿੱਤੀ ਜਾਵੇ। ਬਸ ਬੇਨਤੀ ਇਹੀ ਕਰਦਾ, ਉਹਨਾਂ ਦੇ ਪਾਣੀ ਦਾ ਇੱਕ ਨਿਕਾਸ ਆ, ਉਹਨਾਂ ਦਾ ਕਰਾਇਆ ਜਾਵੇ।
ਇਹ ਸਾਰਾ ਮਾਮਲਾ ਇਹ ਹੈ ਜੀ ਵੀ ਸਾਡਾ ਪਿੰਡ ਪੰਜ ਢੇਰਾ ਆ, ਵਾਰਡ ਨੰਬਰ 1 ਆ ਜੀ। ਵਾਰਡ ਨੰਬਰ 1 ਔਰ 2 ਦੇ ਵਿੱਚ ਸਾਡੇ ਪਿੰਡ ਦੇ ਕਾਫੀ ਗਰੀਬ ਲੋਕ ਜਿਹੜੇ ਰਹਿੰਦੇ ਆ, ਜਿਹੜੇ ਲੋੜਵੰਦ ਵੀ ਆ, ਜਿਨ੍ਹਾਂ ਦੀਆਂ ਝੁੱਗੀਆਂ ਆ, ਗਾਰਿਆਂ ਨਾਲ ਲਿਪੇ ਹੋਏ ਘਰ ਆ, ਉਹ ਜ਼ਿਆਦਾ ਬਰਸਾਤ ਦੇ ਹੋਣ ਕਾਰਨ ਕਾਫੀ ਵਾਰ ਉਹਨਾਂ ਨੂੰ ਹਰ ਬਰਸਾਤ ਦੇ ਮੌਸਮ ਦੇ ਵਿੱਚ ਨੁਕਸਾਨ ਝੱਲਣਾ ਪੈਂਦਾ ਆ। ਅਸੀਂ ਪ੍ਰਸ਼ਾਸਨ ਨੂੰ ਅੱਗੇ ਵੀ ਕਈ ਵਾਰ ਕਹਿ ਚੁੱਕੇ ਹਾਂ ਵੀ ਇਹਨਾਂ ਘਰਾਂ ਬਾਰੇ ਸੋਚਿਆ ਜਾਵੇ, ਜੋ ਕਿ ਕਈ ਵਾਰ ਜਦੋਂ ਬਰਸਾਤ ਇੰਨੀ ਜ਼ਿਆਦਾ ਪੈ ਜਾਂਦੀ ਹੈ ਨਾ, ਵੀ ਉਹ ਰੇਲਵੇ ਦੇ ਏਰੀਏ ਕਰਕੇ ਜਿਹੜੀਆਂ ਗਲੀਆਂ ਆ, ਰਸਤੇ ਆ ਜਿਹੜੇ ਆ, ਉਹ ਇੰਨੇ ਕੱਚੇ ਆ, ਉੱਥੇ ਗਾਰ ਹੋ ਜਾਂਦੀ ਆ, ਲੰਘਣਾ ਵੀ ਲੋਕਾਂ ਦਾ ਔਖਾ ਹੋ ਜਾਂਦਾ।
ਅਸੀਂ ਸਰਕਾਰ ਨੂੰ ਕਿਹਾ ਵੀ ਆ ਵੀ ਰੇਲਵੇ ਦੇ ਨਾਲ ਉਹ ਪਿੰਡ ਪੈਂਦਾ ਆ, ਵੀ ਸਾਨੂੰ ਰੇਲਵੇ ਤੋਂ ਮਨਜ਼ੂਰੀ ਲੈ ਕੇ ਦਿੱਤੀ ਜਾਵੇ, ਜੋ ਕਿ ਅਸੀਂ ਉੱਥੇ 1 ਨੰਬਰ ਵਾਰਡ ਤੇ 2 ਨੰਬਰ ਵਾਰਡ ਦੇ ਵਿੱਚ ਅਸੀਂ ਆਪਣੀ ਪੰਚਾਇਤ ਵੱਲੋਂ ਜੋ ਫੰਡ ਹੈਗਾ ਉਹ ਲਾ ਕੇ ਉਹ ਰਸਤੇ ਬਣਾ ਸਕੀਏ। ਔਰ ਜਿਹੜੀ ਬਰਸਾਤ ਪੈ ਰਹੀ ਆ, ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕੀਤੀ ਆ। ਸਾਡੇ MLA ਸਾਹਿਬ ਵਿਕਰਮਜੀਤ ਸਿੰਘ ਚੌਧਰੀ ਜੀ ਆਏ ਸੀ ਬੰਨ ਤੇ ਦੌਰਾ ਕਰਨ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਸਾਡੇ ਜਿਹੜੇ ਵਾਰਡ ਨੰਬਰ 1 ਤੇ 2 ਦੇ ਵਿੱਚ ਕਾਫੀ ਘਰ ਜਿਹੜੇ ਗਰੀਬ ਲੋਕਾਂ ਦੇ ਕੱਚੇ ਮਕਾਨ ਆ, ਜਿੱਥੇ ਸਾਨੂੰ ਰਾਸ਼ਨ ਦੀ ਲੋੜ ਨਹੀਂ ਹੈਗੀ, ਸਾਨੂੰ ਤਰਪਾਲਾਂ ਦੀ ਲੋੜ ਆ, ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਜਿਹੜੇ ਸਾਡੇ ਕੱਚੇ ਘਰ ਆ ਅਸੀਂ ਉਹਨਾਂ ਨੂੰ ਬਚਾਇਆ ਜਾ ਸਕੇ। ਤਾਂ ਉਹਨਾਂ ਨੇ ਜਿਹੜੇ ਆਪਣੇ SDM ਸਾਹਿਬ ਆ ਫਿਲੌਰ ਵਾਲੇ, ਉਹਨਾਂ ਨੂੰ ਮੇਰੇ ਸਾਹਮਣੇ ਫੋਨ ਲਾਇਆ, ਉਹਨਾਂ ਨੂੰ ਮੇਰਾ ਮੈਸੇਜ ਵੀ ਪਾਇਆ ਆ। ਉਹਨਾਂ ਨੇ ਇੱਕ ਵਾਪਸੀ ਕਿਹਾ ਆ ਵੀ ਸਰਪੰਚ ਸਾਹਿਬ ਨੂੰ ਅਸੀਂ 11 ਵਜੇ ਤੱਕ, ਕੱਲ੍ਹ 11 ਵਜੇ ਤੱਕ ਜਲੰਧਰੋਂ ਤਰਪਾਲਾਂ ਆਉਣੀਆਂ ਆ, 11 ਵਜੇ ਤੱਕ ਅਸੀਂ ਤਰਪਾਲਾਂ ਮੁਹੱਈਆ ਕਰਵਾ ਦੇਵਾਂਗੇ। ਪਰ ਹਜੇ ਤੱਕ ਅਸੀਂ ਦੇਖਦੇ ਹਾਂ, ਹਜੇ ਤੱਕ ਨਾ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਫੋਨ ਆ ਰਿਹਾ, ਨਾ ਕੋਈ ਕਾਲ ਆ ਰਹੀ ਆ, ਨਾ ਕੋਈ ਮੌਜੂਦਾ ਸਰਕਾਰ ਕੋਈ ਵੀ ਅਸੀਂ ਸਾਡੀ ਗੁਹਾਰ ਨਹੀਂ ਸੁਣ ਰਿਹਾ। ਜਿਹੜੇ ਲੋਕਾਂ ਦੇ ਆ ਬਰਸਾਤ ਦੇ ਨਾਲ ਘਰ ਢਹਿ ਰਹੇ ਆ, ਲੋਕਾਂ ਦੇ ਘਰ ਅਸੀਂ ਬਚਾਉਣਾ ਚਾਹੁੰਦੇ ਆ। ਅਸੀਂ ਤਾਂ ਦਾਨੀ ਸੱਜਣਾਂ ਨੂੰ ਵੀ ਬੇਨਤੀ ਕਰਦੇ ਆ ਵੀ ਸਾਨੂੰ ਵੱਧ ਤੋਂ ਵੱਧ ਜਿਹੜਾ ਤਰਪਾਲਾਂ ਦੀ ਲੋੜ ਆ ਉਹ ਸਾਨੂੰ ਮੁਹੱਈਆ ਕਰਵਾਈ ਜਾਵੇ, ਜੋ ਕਿ ਅਸੀਂ ਘਰ ਘਰ ਜਾ ਕੇ ਇਹਨਾਂ ਨੂੰ ਵੰਡੀਏ ਜਾ ਕੇ, ਜਿਹੜੇ ਬਰਸਾਤ ਦੇ ਕਾਰਨ ਜਿਹੜੇ ਘਰ ਡਿੱਗ ਰਹੇ ਆ ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਪ੍ਰਸ਼ਾਸਨ ਨੂੰ ਵੀ ਖਾਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਭਗਵੰਤ ਮਾਨ ਸਿੰਘ ਜੀ ਲਾਰੇ ਲਾਈ ਜਾਂਦੇ ਆ ਵੀ ਅਸੀਂ ਆਹ ਕਰ ਰਹੇ ਹਾਂ, ਹੜ੍ਹਾਂ ਲਈ ਆਹ ਕਰ ਰਹੇ ਹਾਂ, ਇੱਥੇ ਗਰੀਬ ਲੋਕਾਂ ਦੇ ਘਰ ਢਹਿ ਰਹੇ ਆ, ਵੀ ਤੁਸੀਂ ਕਿੱਥੇ ਆ, ਸਾਡਾ ਫਿਲੌਰ ਦਾ ਪ੍ਰਸ਼ਾਸਨ ਕਿੱਥੇ ਆ? ਵੀ ਅਸੀਂ ਜਦੋਂ ਪਿੰਡਾਂ ਦੇ ਸਰਪੰਚ ਬੇਨਤੀ ਕਰਦੇ ਆ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ, ਨਾ ਕੋਈ ਸਾਡੀ ਬਾਂਹ ਫੜ ਰਿਹਾ ਆ। ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰ ਸਕਦੇ ਆ, ਸਾਨੂੰ ਪ੍ਰਸ਼ਾਸਨ ਵੱਲੋਂ ਤਾਂ ਕੋਈ ਆਸ ਹੀ ਨਹੀਂ ਲੱਗ ਰਹੀ ਹੈਗੀ। ਵੀ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਆ ਵੀ ਜਲਦ ਤੋਂ ਜਲਦ ਸਾਨੂੰ ਤਰਪਾਲਾਂ ਦੀ ਲੋੜ ਆ, ਤਰਪਾਲਾਂ ਮੁਹੱਈਆ ਕਰਵਾਈਆਂ ਜਾਣ, ਵੀ ਜਿਹੜਾ ਅਸੀਂ ਆਪਣੇ ਲੋਕਾਂ ਦੇ ਪਿੰਡ ਦੇ ਵਿੱਚ ਘਰ ਬਚਾ ਸਕੀਏ।
ਇੱਕ ਹੋਰ ਇਹ ਆ ਵੀ ਮੈਂ ਦੇਖਿਆ ਉਸ ਵਾਰਡ ਦੇ ਵਿੱਚ, ਮੈਂ ਪਿਛਲੇ ਦਿਨੀ ਵੀ ਖਬਰ ਕਰਕੇ ਆਇਆ ਵੀ ਉਹ ਇੱਕ ਮੈਨੂੰ ਪਤਾ ਲੱਗਾ ਵੀ ਤੁਹਾਡੇ ਪੰਚਾਇਤ ਮੈਂਬਰ ਵੀ ਆ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੜ ਗਿਆ, ਗਲੀਆਂ ਦੇ ਵਿੱਚ ਪਾਣੀ ਖੜਾ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਉਹਦਾ ਪਾਣੀ ਦਾ ਕੋਈ ਹੱਲ ਨਹੀਂ ਆ?
ਉਹਦਾ ਹੱਲ ਸਰ, ਪਿਛਲੀ ਪੰਚਾਇਤ ਦੇ ਵਿੱਚ ਮੈਂ ਪੰਚਾਇਤ ਮੈਂਬਰ ਸੀ, ਹੁਣ ਮੇਰੀ ਵਾਈਫ ਰਜਵੰਤ ਕੌਰ ਸਰਪੰਚ ਆ। ਪਿਛਲੀ ਪੰਚਾਇਤ ਦੇ ਵਿੱਚ ਵੀ ਅਸੀਂ ਬਹੁਤ ਯਤਨ ਕੀਤਾ ਇਸ ਪਾਣੀ ਦਾ ਹੱਲ ਹੋਵੇ। ਜਿਹੜਾ ਇਸ ਪਿੰਡ ਦੇ ਵਿੱਚ ਥੱਲੇ ਆ ਕੇ ਜਿਹੜਾ ਪਾਣੀ ਖੜਦਾ ਨਾ, ਇਹ ਸਾਡੇ ਪ੍ਰਧਾਨ ਜੀ ਆ ਮਹਿੰਦਰਪਾਲ ਜੀ ਚੁੰਬਰ, ਨਗਰ ਕੌਂਸਲ ਫਿਲੌਰ ਤੋਂ, ਉਹਨਾਂ ਦੇ ਵਾਰਡ ਦਾ ਪਾਣੀ ਨਾ ਉੱਪਰੋਂ ਘੁੰਮ ਕੇ ਜ਼ਿਆਦਾ ਥੱਲੇ ਆਉਂਦਾ ਆ। ਤਕਰੀਬਨ ਸਾਡੇ ਥੱਲੇ ਜਿਹੜੇ ਘਰ ਆ ਉਹਨਾਂ ਦਾ 10-15 ਕੁ ਘਰ ਮਸੀਂ ਹੋਣੇ ਆ ਜਿਨ੍ਹਾਂ ਦਾ ਪਾਣੀ ਆਉਂਦਾ ਆ। ਜਿਹੜਾ ਅੱਗੇ ਪਾਣੀ ਦਾ ਹੱਲ ਕਰਨ ਦੀ ਗੱਲ ਆ, ਉਹ ਹੈਗੀ ਥੱਲੇ ਨੀਵੀਂ ਜਗ੍ਹਾ ਜ਼ਿਆਦਾ ਆ, ਨੀਵੀਂ ਜਗ੍ਹਾ ਹੋਣ ਕਰਕੇ ਉਹਦਾ ਪਾਣੀ ਦਾ ਕੋਈ ਹੱਲ ਨਹੀਂ ਹੋ ਰਿਹਾ। ਅੱਗੇ ਜਿਹੜੀਆਂ ਆ ਲੋਕਾਂ ਦੀਆਂ ਮਾਲਕੀਆਂ ਜ਼ਮੀਨਾਂ ਆ, ਇੱਧਰਲੀ ਸਾਈਡ ਜਿਹੜੀ ਆ ਰਾਮਗੜ੍ਹ ਦੀ ਜਿਹੜੀ ਕੋਈ ਪ੍ਰਾਪਰਟੀ ਨਿਕਲੀ, ਨਿਸ਼ਾਨਦੇਹੀ ਹੋਈ ਸੀਗੀ, ਉਹਦਾ ਕੇਸ ਚੱਲਦਾ ਪਿਆ ਆ। ਲੋਕ ਅਦਾਲਤ, ਆਪਣੇ ਅਦਾਲਤ ਦੇ ਵਿੱਚ ਕੋਈ ਕੇਸ ਚੱਲ ਰਿਹਾ ਆ, ਜਿਹਦੇ ਵਿੱਚ ਪੰਜ ਢੇਰੇ ਦੀ ਪੰਚਾਇਤ ਨੂੰ ਵੀ ਪਾਰਟੀ ਬਣਾਇਆ ਗਿਆ ਆ। ਤੇ ਇਸ ਕਰਕੇ ਉਸ ਜਗ੍ਹਾ ਦੇ ਵਿੱਚ ਕੋਈ ਹੱਲ ਨਹੀਂ ਹੋ ਰਿਹਾ। ਕੋਈ ਸਾਨੂੰ ਉੱਥੇ ਕੋਈ ਪੰਚਾਇਤੀ, ਕੋਈ ਸਰਕਾਰੀ, ਕੋਈ ਢੁਕਵੀਂ ਜਗ੍ਹਾ ਹੈ ਨਹੀਂ, ਜਿਹੜਾ ਉਹਦਾ ਪਾਣੀ ਦਾ ਕੋਈ ਹੱਲ ਨਹੀਂ ਹੋ ਰਿਹਾ।